ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਾਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਹ ਸਾਡੇ ਵੀਰ ਜੀ, ਜਿਨ੍ਹਾਂ ਦੇ ਬੇਟੇ ਭਾਈ ਗੁਰਵਿੰਦਰ ਸਿੰਘ ਜੀ, ਜੋ ਕਿ 5, 5.5 ਸਾਲ ਦੀ ਉਮਰ ਹੈ ਇਹਨਾਂ ਦੀ, ਤੇ ਬਿਮਾਰੀ ਦਾ ਕਰਕੇ ਇਹ 1 ਸਾਲ ਤੋਂ ਬਿਮਾਰੀ ਦੇ ਨਾਲ ਲੜ ਰਹੇ ਹਨ। ਬੱਚੇ ਦਾ ਇਲਾਜ ਕਰਾਉਣ ਦੇ ਵਾਸਤੇ ਭਾਈ ਲੱਖਾ ਸਿੰਘ ਜੀ, ਪਿੰਡ ਕੱਕੜ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਹਨ, ਜੋ 1 ਸਾਲ ਤੋਂ ਜਿੰਨੀ ਕੁ ਆਪਣੀ ਮਿਹਨਤ ਮਜ਼ਦੂਰੀ ਕਰਦੇ ਸਨ, ਉਹ ਇਸ ਬੱਚੇ ਦੀ ਬਿਮਾਰੀ ਦੇ ਇਲਾਜ ਕਰਾਉਣ 'ਤੇ ਹੀ ਲਾ ਛੱਡਦੇ ਸਨ। ਬਹੁਤ ਗਰੀਬ ਪਰਿਵਾਰ ਹੈ। ਆਪ ਸਾਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਬੱਚੇ ਦੇ ਇਲਾਜ ਦੇ ਵਾਸਤੇ, ਜੋ ਕਿ ਇਸ ਬੱਚੇ ਨੂੰ ਬਿਮਾਰੀ ਹੈ, ਇਸ ਬੱਚੇ ਦੇ ਬਲੱਡ ਸੈੱਲ ਨਹੀਂ ਬਣ ਰਹੇ। ਸੋ ਬਾਰ-ਬਾਰ ਬਲੱਡ ਚੜ੍ਹਾਉਣ ਤੋਂ ਬਾਅਦ ਵੀ ਇਹਨੂੰ ਕੋਈ ਫਾਇਦਾ ਨਹੀਂ ਹੋ ਰਿਹਾ, ਕਿਉਂਕਿ ਡਾਕਟਰ ਸਾਹਿਬਾਂ ਨੇ ਬਹੁਤ ਖਰਚਾ ਦੱਸਿਆ ਹੈ ਵੀਰ ਨੂੰ, ਜੋ ਇਸ ਦੀ ਪਹੁੰਚ ਤੋਂ ਬਾਹਰ ਹੈ। ਸੋ ਆਪ ਸਾਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਵੀ ਵੀਰ ਮੇਰੇ NRI ਵੀਰ ਨੇ, ਹੋਰ ਵੀ ਜੋ ਇਸ ਪਰਿਵਾਰ ਦੀ ਮਦਦ ਕਰ ਸਕਦਾ ਏ, ਉਹ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰ ਸਕਣ, ਕਿਉਂਕਿ ਡਾਕਟਰਾਂ ਨੇ ਇਹਦਾ 25 ਤੋਂ 30 ਲੱਖ ਦਾ ਖਰਚਾ ਦੱਸਿਆ ਏ। ਭਾਈ, ਉਹ ਜੋ ਇਸ ਤੋਂ ਹੈਸੀਅਤ ਤੋਂ ਬਾਹਰ ਏ, ਇਹ ਇਲਾਜ ਨਹੀਂ ਕਰਵਾ ਸਕਦਾ। ਬਹੁਤ ਗਰੀਬ ਪਰਿਵਾਰ ਏ, ਮਿਹਨਤ ਮਜ਼ਦੂਰੀ ਕਰਕੇ ਆਪਣਾ ਮਸਾਂ ਦੋ ਟਾਈਮ ਦੀ ਰੋਟੀ ਹੀ ਪੱਕਦੀ ਹੈ ਇਸ ਪਰਿਵਾਰ ਦੀ। ਸੋ ਇਸ ਵੀਰ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ। ਆਪ ਸਾਧ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦੋ ਬੇਟੀਆਂ ਨੇ ਇਹਦੀਆਂ, ਇੱਕ ਲੜਕਾ ਏ, ਜੋ ਲੜਕਾ 1 ਸਾਲ ਤੋਂ ਬਿਮਾਰ ਹੈ, ਉਹਦੇ ਇਲਾਜ ਦੇ ਵਾਸਤੇ ਆਪ ਸਾਧ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ, ਜੋ ਵੀਰ ਭਰਾ ਇਹਦਾ ਇਲਾਜ ਦੇ ਵਾਸਤੇ ਜੋ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ ਆਪਣੇ ਕੋਲੋਂ ਮਦਦ ਕਰ ਸਕਦਾ ਏ, ਉਹ ਇਸ ਵੀਰ ਦਾ ਅਕਾਊਂਟ ਨੰਬਰ ਅਤੇ ਮੋਬਾਇਲ ਨੰਬਰ ਇਸ ਵੀਡੀਓ ਦੇ ਵਿੱਚ ਸੈਂਡ ਕੀਤਾ ਜਾਏਗਾ। ਉਹ ਇਸ ਪਰਿਵਾਰ ਨੂੰ ਫੋਨ ਕਰਕੇ ਇਹਦੀ ਮਦਦ ਕਰ ਸਕਦਾ ਏ। ਜੋ ਵੀ ਕਿਸੇ ਨੇ ਪਾਉਣਾ ਹੋਵੇ ਇਸ ਪਰਿਵਾਰ ਦੇ ਅਕਾਊਂਟ ਦੇ ਵਿੱਚ ਮਦਦ ਦੇ ਵਾਸਤੇ ਪੈਸੇ ਪਾ ਕੇ ਜਾਂ ਕੋਈ ਇਲਾਜ ਕਰਵਾ ਕੇ ਇਸ ਬੱਚੇ ਦੀ ਜੋ ਕਿ ਜਾਨ ਨੂੰ ਖਤਰਾ ਹੈ। ਸੋ ਆਪ ਸਾਧ ਸੰਗਤਾਂ ਨੂੰ ਬੇਨਤੀ ਹੈ ਕਿ ਬੱਚੇ ਦੀ ਜਾਨ ਬਚ ਜਾਏ, ਹੋਰ ਕੁਛ ਨਹੀਂ ਆਪਾਂ ਨੂੰ ਚਾਹੀਦਾ। ਸੋ ਬੱਚੇ ਦੇ ਇਲਾਜ ਦੇ ਵਾਸਤੇ ਹੀ ਇਹ ਹੱਥ ਜੋੜ ਕੇ ਅਰਦਾਸ ਬੇਨਤੀ ਕਰ ਰਹੇ ਹਾਂ।
ਨੰਬਰ ਦੱਸੋ।
ਨੰਬਰ 7087360400।
ਫਿਰ ਬੋਲ ਦੇ।
7087360400।
ਇਸ ਵੀਰ ਦਾ ਨੰਬਰ ਆ 708 73 60 400 ਨੰਬਰ ਹੈ।
73 60 400।
ਸੋ ਇਸ ਵੀਰ ਨੂੰ ਸੰਪਰਕ ਕਰ ਸਕਦੇ ਜੋ ਜੋ ਵੀ ਇਸ ਵੀਰ ਤੇ ਮੁਸੀਬਤ ਚੱਲ ਰਹੀ ਹੈ, ਇਸ ਵੀਰ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮ, ਹਾਂ ਠੀਕ। ਚੱਲ ਠੀਕ ਆ, ਲੱਖਾਂ।
ਇਹਨਾਂ ਦੀ ਫੋਟੋ ਲੈਣੀ।